ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਥੋੜੇ ਕੁ ਦਿਨਾਂ ਦੀ ਕਰਮ ਵਾਲੀ ਕੱਚੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ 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 ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਭਦੌੜ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਅੱਸੀ ਸੌ ਚਾਲੀ ਜੀ, ਚੁਰੰਜਾ ਇੱਕ ਸੌ ਅਠਾਨਵੇਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਲੈ ਜੂ ਜੀ ਇਹ ਦੋ ਤੋਂ ਤਿੰਨ ਜੀ ਇਹ।
ਦੋ ਤੋਂ ਤਿੰਨ ਦਿਨ। ਤੇ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ, ਰਿਕਾਰਡ ਜੀ ਪਿਛਲੇ ਸੂਏ ਦਾ ਮਾਲਕਾਂ ਨੇ ਦੱਸਿਆ ਇਹਦਾ ਬਾਈ ਤੇਈ ਕਿਲੋ ਦੁੱਧ ਚੋਇਆ ਵਾ।
ਬਾਈ ਤੇਈ ਕਿਲੋ, ਠੀਕ ਆ।
ਹਾਂਜੀ,
ਕੱਦ ਫੁੱਲ ਆ, ਬਰੀਡ ਫੁੱਲ ਆ, ਪ੍ਰਿੰਟ ਬੜਾ ਚੰਗਾ, ਫੇਸ ਦੀ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ। ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਤੇ ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਜਿਹੜੀ ਕਮਾਲ ਦੀ ਆ। ਹਜੇ ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂਗੀ ਬਾਈ। ਢਿੱਲਾਂ ਦਿਖਾ ਦੇ ਮਾੜੀਆਂ ਜਿਹੀਆਂ।
ਦੇਖੋ ਡਾਕਟਰ ਸਾਹਿਬ, ਸੀਲ ਠੰਡੀ ਹੈ ਜੀ, ਜਿਵੇਂ ਮਰਜ਼ੀ ਐ ਫਿਕਸ ਲੇਵਾ ਜੀ ਜਮਾਂ ਐ।
ਲੈ ਹੂੰ
ਦੇਖੋ ਐ ਨਹੀਂ ਵੀ ਟੁੱਟਮਾ ਲੇਵਾ ਲੁਲਕ ਲੁਲਕ ਕਰਦਾ।
ਕਿਆ ਬਰੀਕ ਬਰੀਕੀ ਚ ਬਹੁਤ ਆ ਨਾ।
ਹਾਂਜੀ, ਸੀਲ ਠੰਡੀ ਇੰਨੀ ਆ, ਬੈਠ ਦਾ ਥਣ ਥੁਣ ਦੇਖੋ ਕਿੰਨਾ ਚੰਗਾ ਬੈਠਦਾ।
ਹੂੰ ਲੈ ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਲੈ।
ਹਾਂ, ਐ ਨਹੀਂ ਵੀ ਦੇਖੋ ਪੂਛ ਚੱਕਦੀ ਆ ਜਮਾਂ ਹੱਥ ਫੇਰੇ ਤੋਂ, ਐ ਨਹੀਂ ਜਮਾਂ ਥਣਾਂ ਨੂੰ ਹੋਣ ਲੈ।
ਹਾਂ ਢਿੱਲਾਂ ਆਹ ਦੇਖੋ, ਲੈ ਆ ਸਾਰੀਆਂ ਆ ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾ।
ਹਾਂ ਹਾਂਜੀ
ਬਲ ਬਹੁਤ ਪਏ ਨੇਗੇ।
ਹਾਂਜੀ ਹਾਂਜੀ।
ਬਾਕੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਇਧਰੋਂ ਲੇਵਾ ਦੇਖੋ, ਲੈ ਨਾੜਾਂ ਨੂੜਾਂ ਫੁੱਲ ਚੰਗੀਆਂ, ਵੱਡੀ ਨਾੜ ਦੇਖੋ, ਲੈ ਕਿਆ ਬਾਤ ਆ। ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਦਾ ਬਈ। ਨਾੜਾਂ ਨੂੜਾਂ ਦੇਖੋ ਫੁੱਲ ਆ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਬਣੂਗੀ ਬਹੁਤ ਵੈੜ। ਖੋਲ ਦੇ ਬਈ, ਤੋਰ ਦੇ। ਫੁੱਲ ਬਰੀਡ ਆ, ਕੱਲੀ ਕੱਚੀ ਕੱਚੀ ਆ, ਸਫਾਈ ਬਹੁਤ ਆ ਬਈ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਕੱਦ ਕਾਠ ਵਾਲੀ ਵੈੜ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਫੇਸ ਦੀ ਬਿਊਟੀ ਦੇਖੋ, ਲੈ ਕਮਾਲ ਆ, ਬੋਦੀ ਵਾਦੀ ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ, ਕੁਆਲਿਟੀ ਇੱਕ ਨੰਬਰ ਆ। ਲੈ ਸੀਲ ਵੀ ਪੂਰੀ ਆ ਬਾਈ, ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਦੁੱਧ ਵਾਕਈ ਚੰਗਾ ਪਾ ਦੂ, ਤੋਰਾ ਵੀ ਇੱਕ ਨੰਬਰ ਆ ਬਾਈ। ਮੁੱਲ ਕੀ ਆ ਬਾਈ? ਜਾਇਜ਼ ਜਿਆਦਾ।
ਮੁੱਲ ਫੋਨ ਤੇ ਹੂ ਡਾਕਟਰ ਸਾਹਿਬ, ਹੂ ਜੈ ਜੀ।
ਹੂੰ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈਟ ਦੇ ਹਿਸਾਬ ਨਾਲ ਜਮਾਂ ਜਾਇਜ਼ ਹੋਊਗਾ। ਵੈਟ ਚੰਗੀ ਆ, ਕੁਆਲਿਟੀ ਚੰਗੀ ਆ। ਪਹਿਲਾਂ ਵੀ ਬਾਈ ਦੀਆਂ ਬਹੁਤ ਵੀਡੀਓ ਪਾਈਆਂ ਬਾਈ, ਮੁੱਲ ਬਾਈ ਦੇ ਜਮਾਂ ਜਾਇਜ਼ ਹੁੰਦੇ ਆ, ਠੀਕ ਹੈ ਕਿ ਨਹੀਂ? ਕਈ ਵਾਰੀ ਭਰਾ ਕਹਿੰਦਾ ਕੋਈ ਵੇਚਣ ਵਾਲਾ ਭਰਾ ਲੈ ਜਾਂਦਾ ਕਿ ਨਹੀਂ ਜੀ?
ਹਾਂਜੀ ਹਾਂਜੀ।
ਹੂੰ ਲੇਵਾ ਥਣ ਲੇਵਾ ਇੱਕ ਨੰਬਰ ਆ, ਢਿੱਲਾਂ ਦੇਖੋ ਲੈ, ਨੇੜੇ ਤੋਂ ਚੈੱਕ ਕਰ ਲਓ। ਐ ਕੋਈ ਭਾਲ ਨਹੀਂ, ਜਮਾ ਸਫਾਈ ਜਾਣਾ।
ਦੇਖੋ ਡਾਕਟਰ ਸਾਹਿਬ, ਜਮਾਂ ਪੱਧਰੀ ਵੈੜ ਆ, ਕੋਈ ਐ ਨਹੀਂ।
ਹੂੰ ਹੂੰ ਟੂਈ ਨਹੀਂ ਜਾਗਦੀ ਹਨਾ ਕੋਈ।
ਹਾਂ, ਸੀਲ ਠੰਡੀ ਇੰਨੀ ਆ, ਅੰਤੀ ਕੋਈ ਨਹੀਂ ਜਮਾਂ ਵੈੜ ਦਾ।
ਹੂੰ ਆਂਤੀ ਕੋਈ ਲੈ, ਪੈਰ ਚੱਕ ਕੇ ਪਰੇ ਕਰਨਾ ਪੈਂਦਾ, ਇੰਨੀ ਕੁ ਠੰਡੀ ਸੀਲ ਆ।
ਹਾਂ,
ਲੈ ਲੈ ਕੁਆਲਿਟੀ ਦੇਖੋ, ਇੱਕ ਨੰਬਰ ਕੁਆਲਿਟੀ ਆ। ਮੁੱਲ ਬਾਈ ਕਹਿੰਦਾ ਜਾਇਜ਼ ਕਰਾਂਗੇ ਕਰਾਂਗੇ ਫੋਨ।
ਸਮਾਈ ਵਾਲੇ ਘਰੇ ਜਾਵੜੀ ਵੈੜ ਆ, ਦੁੱਧ ਪੱਚੀ ਛੱਬੀ ਕਿਲੋ ਖੁੱਲਾ ਕੱਢੀ ਜਾਊ ਜਮਾਂ।
ਹੂੰ ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।